ਚਾਹੁੰਦੀ ਤਾਂ ਮੈਂ ਵੀ ਨੀ ਗੀ ਵੀ ਜੋਬਨ ਇੱਥੇ ਪੱਕਾ ਆਵੇ। ਜੇ ਉਹ ਪੱਕਾ ਆ ਗਿਆ, ਸਾਰੀ ਜ਼ਮੀਨ ਜਾਇਦਾਦ ਤੇ ਉਹਦਾ ਹੱਕ ਹੋ ਜਾਣਾ ਵਾ। ਮੈਂ ਤੇ ਇਹੋ ਚਾਹੁੰਦੀ ਆ ਵੀ ਦੋ ਚਾਰ ਦਿਨ ਆਵੇ, ਮਿਲ ਗਿਲ ਕੇ ਗਾਂਹ ਜਾਵੇ, ਰਿਸ਼ਤੇਦਾਰਾਂ ਨੂੰ ਇਹ ਹੋਵੇ ਵੀ ਪੱਕਾ ਨੀ ਗਾ ਗਿਆ।
ਹੁਣ ਉਹਨੂੰ ਮੈਂ ਕੀ ਕਹੂੰਗਾ ਵੀ ਚੱਲ ਨਾਲ ਮੇਰੇ ਫੇਰ ਚੱਲ।
ਉਹਨੂੰ ਕਿਹੋ ਵੀ ਪੱਕਾ ਨਾ ਆ, ਦੋ ਚਾਰ ਦਿਨ ਆ ਤੇ ਰਹਿ ਕੇ ਮਿਲ ਗਿਲ ਕੇ ਤੇ ਚਲ ਜੀ।
ਮੰਮੀ ਜੀ, ਇਸ ਗੱਲ ਦਾ ਤੇ ਸਾਨੂੰ ਹੀ ਪਤਾ ਵਾ ਨਾ, ਉਹਨਾਂ ਨੂੰ ਤੇ ਨਾ ਪਤਾ, ਉਹ ਆਪਣੀ ਜਗ੍ਹਾ ਸਹੀ ਆ। ਪਤਾ ਨਹੀਂ ਆ ਵੀ ਕੀ ਗੱਲ ਵਾ, ਮੰਮੀ ਨੇ ਇੰਨੀ ਗੱਲ ਕਿਉਂ ਕਹੀ ਹੋਊਗੀ, ਸਮਝ ਨਹੀਂ ਲੱਗਣ ਦੀ ਕੁਛ ਵੀ। ਪਰ ਇਦਾਂ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ, ਕਿਉਂਕਿ ਫਿਰ ਵੀ ਘਰ ਦਾ ਨਾ ਜਵਾਈ ਭਾਈ ਹੀ। ਉਹਨਾਂ ਨੇ ਤਾਂ ਨਾ ਹੱਦ ਹੀ ਕਰਤੀ ਆ। ਅਸੀਂ ਉਹਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਫਿਰ ਕੀ ਆ, ਤੁਹਾਡੇ ਘਰ ਦੀ ਫਿਕਰ ਕਰਨ ਦਿਆ ਆ। ਮੈਨੂੰ ਸਮਝ ਨਹੀਂ ਲੱਗਣ ਦੀ, ਪਰ ਮੈਨੂੰ ਗੁੱਸਾ ਜਿਹਾ ਬੜਾ ਲੱਗਾ ਇਹ ਗੱਲ ਦਾ। ਕੋਈ ਨਹੀਂ, ਬਾਅਦ ਵਿੱਚ ਕਿਤੇ ਸਹਿ ਸੁਭਾਅ ਫੋਨ ਕਰਕੇ ਨਾ ਫਿਰ ਮੰਮੀ ਜੀ ਨੂੰ ਪੁੱਛੂੰਗੀ ਵੀ ਤੁਸੀਂ ਇਦਾਂ ਇਹ ਵਾਲੀ ਗੱਲ ਕਿਉਂ ਕਹੀ ਆ। ਜੇ ਕਿਤੇ ਉਹਨਾਂ ਦੇ ਮੂੰਹ ਤੇ ਕਹਿ ਦਿੰਦੇ, ਚਾਹੇ ਮੇਰੇ ਉਹ ਲਾਗੇ ਹੀ ਹੁੰਦੇ, ਤੇ ਫਿਰ ਉਹਨਾਂ ਦੇ ਮਨ ਵਿੱਚ ਕੀ ਖਿਆਲ ਆਉਂਦਾ ਕਿ ਤੇਰੀ ਮੰਮੀ ਇਦਾਂ ਬੋਲੇ ਆ ਮੇਰੇ ਬਾਰੇ। ਮੰਮੀ ਦਾ ਇਹਨਾਂ ਕੋਈ ਹਾਲ ਨਹੀਂ ਆ, ਗੱਲ ਕਰਨ ਲੱਗੇ ਸੋਚਦੇ ਸਮਝਦੇ ਹੈ ਨਹੀਂ ਆ, ਤੇ ਸਿੱਧੀ ਗੱਲ ਕਰਕੇ ਤੇ ਉਹ ਮਾਰਦੇ ਆ। ਚੱਲ ਕੋਈ ਨਹੀਂ, ਆਉਂਦਾ ਨਾ ਫੋਨ ਚਾਹੇ ਫੇਰ ਕਰੂੰਗੀ ਤੇ ਚਾਹੇ ਪਿੰਡ ਜਾਊਂਗੀ, ਫੇਰ ਸਮਝਾ ਕੇ ਆਊਂ ਇਹਨਾਂ ਨੂੰ। ਵੇਖਾਂ ਕੋਈ ਕੰਮ।
ਨਹੀਂ ਚਲ ਗਿਆ ਲਵਲੀ। ਕੋਈ ਗੱਲ ਨਹੀਂ, ਸੋਮਵਾਰ ਤੋਂ ਆ ਜਾਊਂਗਾ ਮੈਂ। ਤੁਸੀਂ ਕਹਿਣ ਡੇ ਨਾ ਸੋਮਵਾਰ ਚੱਲ ਜਾਣਾ ਮੁੰਡੇ ਨੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ, ਠੀਕ ਹੈ।
ਆ ਗਏ ਚੜਾ ਕੇ ਲਵਲੀ ਨੂੰ?
ਆ ਗਏ, ਆ ਗਏ।
ਚਲੋ ਵਧੀਆ, ਟਾਈਮ ਨਾਲ ਮਿਲ ਗਈ ਬੱਸ?
ਮਿਲ ਗਈ ਉੱਥੋਂ ਗੁਰਦਾਸਪੁਰੋਂ।
ਠੀਕ ਆ। ਤੇ ਤੁਹਾਡੇ ਕੰਮ ਦਾ ਨਹੀਂ ਬਣਿਆ ਜੇ?
ਉਹੀ ਫੋਨ ਆਉਣ ਡਿਆ ਸੀ। ਮੈਂ ਕਹਿੰਦਾ ਸੋਮਵਾਰ ਚੱਲ ਜਾਣਾ।
ਅੱਛਾ, ਕੀ ਕਹਿੰਦੇ? ਅੱਛਾ ਅੱਛਾ, ਠੀਕ ਆ।
ਹਾਂ, ਮੁੰਡੇ ਨੇ ਜਾਣਾ ਸੋਮਵਾਰ, ਫਿਰ ਚੱਲ ਜੂੰਗਾ ਮੈਂ।
ਆਹੋ ਚਲੋ ਵੇਖ ਲਿਓ ਆਪਣਾ ਹਿਸਾਬ ਕਿਤਾਬ ਲਾ ਕੇ।
ਹੂੰ ਆਹੋ।
ਤੇ ਮੈਂ ਕਿਹਾ ਹੁਣ ਚੱਲ ਗਏ, ਲਵਲੀ ਚੱਲ ਗਿਆ ਵਾ, ਤੇ ਵੇਖਦੀ ਭਲਾ ਹੁਣ ਕੰਮ ਕਰਦੀ ਹੈ ਕਿ ਨਹੀਂ ਕਰਦੀ।
ਉਹ ਕੋਈ ਗੱਲ ਨਹੀਂ, ਕਰ ਲੈਣਾ ਕਰਨਾ ਹੁਣ ਉਹਨੇ ਆਪੇ ਹੀ।
ਮੈਂ ਗਈ ਨਾ ਜਦੋਂ ਲਵਲੀ ਤੋਰ ਕੇ ਆਏ ਅਸੀਂ, ਤੇ ਰਸੋਈ 'ਚ ਡਈ ਸੀ ਕੰਮ ਕਰਨ, ਤੇ ਮੈਨੂੰ ਡਈ ਸੀ ਕਹਿਣ, ਦੀਦੀ ਮੈਨੂੰ ਕੋਈ ਦੱਸ ਦਿਓ ਕੰਮ ਹੋਰ ਕੋਈ।
ਅੱਛਾ।
ਤੇ ਇੱਕ ਗੱਲੋਂ ਤੇ ਮੈਨੂੰ ਲੱਗਦਾ ਵਾ ਕਿ ਸੁਧਰ ਗਈ ਆ।
ਕੋਈ ਗੱਲ ਨਹੀਂ, ਹੁਣ ਉਹਨੇ ਆਪੇ ਕਰ ਲੈਣਾ ਕਰਨਾ। ਆਪੇ ਤੇ ਕਹਿੰਦੀ ਸੀ, ਇੱਕ ਟਾਈਮ ਤੁਸੀਂ ਕਰ ਲਓ, ਇੱਕ ਟਾਈਮ ਮੈਂ ਕਰ ਲੂੰਗੀ।
ਆਹੋ ਕਹਿਣ ਡਈ, ਮੈਂ ਕਿਹਾ ਤੂੰ ਆਪੇ ਵੰਡ ਤੇ ਲਿਆ ਹੀ ਆ ਕੰਮ ਹੁਣ, ਸਵੇਰੇ ਤੂੰ ਕਰ ਲਿਆ ਕਰ, ਮੈਂ ਸ਼ਾਮਾਂ ਨੂੰ ਮੈਂ ਕਰ ਲਿਆ ਕਰੂੰਗੀ। ਤੇ ਮੈਂ ਜੇ ਜ਼ਿਆਦਾ ਕੰਮ ਹੋਊਗਾ ਤਾਂ ਅਸੀਂ ਰਲ ਮਿਲ ਕੇ ਕਰ ਲਿਆ ਕਰਾਂਗੇ।
ਆਹੋ ਵਧੀਆ, ਕਿਉਂ ਕਲੇਸ਼ ਪਾਉਣਾ ਘਰ 'ਚ ਹਨਾ।
ਹਾਂਜੀ, ਇਹ ਤੇ ਗੱਲ ਹੈ।
ਠੀਕ ਹੈ ਨਾ।
ਹਾਂਜੀ।
ਤੇ ਤੂੰ ਆਪ ਹੀ ਕਰ ਲਿਆ ਕਰ ਕੰਮ ਜ਼ਿਆਦਾ ਯਾਰ, ਕੋਈ ਗੱਲ ਨਹੀਂ।
ਉਹ ਤੇ ਕੰਮ ਕਿਤੇ ਕਿੰਨਾ ਕੁ ਹੁੰਦਾ ਵਾ।
ਹੂੰ
ਇਹ ਆ ਕਿ ਚੱਲ ਇਹਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਪਤਾ ਲੱਗੇ, ਕੱਲ ਨੂੰ ਮੈਨੂੰ ਕਿਤੇ ਜਾਣਾ ਪਵੇ ਮਗਰ ਕਰ ਤੇ ਸਕਦੀ ਨਾ ਕੰਮ, ਮੈਨੂੰ ਤਾਂ ਨਹੀਂ ਫਿਕਰ ਹੋਊਗਾ ਕੋਈ।
ਆਹੋ ਇਹ ਤੇ ਗੱਲ ਹੈਗੀ, ਥੋੜਾ ਜ਼ਿੰਮੇਵਾਰੀ ਸਮਝੇ ਨਾ, ਹੁਣ ਕਿੰਨਾ ਚਿਰ ਨਿਆਣੀ ਰਹਿਣਾ ਵਾ।
ਹਾਂਜੀ। ਹੁਣ ਮੈਂ ਵੀ ਤੇ ਘਰ ਤੋਰਿਆ ਹੀ ਆ।
ਬਾਕੀ ਪਤਾ ਨਹੀਂ, ਲਵਲੀ ਕਹਿਣ ਡਿਆ ਸੀ ਮੈਂ ਨਾਲ ਲੈ ਜਾਣਾ, ਹਫ਼ਤੇ ਦੀ ਗੱਲ ਵਾ ਕਿ ਮੈਂ ਨਾਲ ਹੀ ਲੈ ਜੇ।
ਆਹ ਚੱਲ ਵਧੀਆ ਵਾ, ਨਾਲ ਚੱਲ ਜੂਗੀ ਤੇ ਟੈਨਸ਼ਨ ਖਤਮ ਹੋ ਗਈ।
ਹਨਾ। ਉਹ ਟੈਨਸ਼ਨ ਚਲੋ ਕਾਹਦੀ ਆ, ਇਹ ਵੀ ਉਹਦੀ ਰੋਟੀ ਬਣ ਜੂਗੀ ਉੱਥੇ, ਉੱਦਾਂ ਆਪ ਬਣਾਉਂਦਾ ਹੋਣਾ ਵਿਚਾਰਾ।
ਹਾਂਜੀ, ਨਾਲੇ ਉਹਦਾ ਵੀ ਦਿਲ ਲੱਗਾ ਰਹੂਗਾ।
ਆਹ ਇਕੱਠੇ ਰਹਿਣਗੇ।
ਮੈਂ ਤਾਂ ਪਹਿਲਾਂ ਕਹਿਣ ਲੱਗੀ ਸੀ ਲਵਲੀ ਨੂੰ ਕਿ ਚੱਲ ਘੁਮਾਉਣ ਵਾਸਤੇ ਹੀ ਲੈ ਜਾ ਘੜੀ।
ਨਹੀਂ, ਮੈਨੂੰ ਕਹਿਣ ਡਿਆ ਸੀ, ਕਹਿੰਦਾ ਮੈਂ ਲੈ ਜਾਣਾ ਨਾਲ ਹੀ, ਉਹ ਰੂਮ ਦਾ ਵੇਖਣ ਡਿਆ ਨਾ ਕਿਤੇ, ਪਰਸਨਲ ਹੋ ਜੂਗਾ ਨਾ ਥੋੜ੍ਹਾ ਜਿਹਾ, ਫਿਰ ਲੈ ਜਾਣਾ ਉਹਨੇ।
ਅੱਛਾ ਅੱਛਾ, ਠੀਕ ਆ ਠੀਕ ਆ। ਆਹੋ ਚੱਲ ਵਧੀਆ ਗੱਲ ਵਾ।
ਹਨਾ, ਮੁੱਕ ਦੀ ਗੱਲ ਇਹ ਆ ਵੀ ਤੂੰ ਆਪ ਹੀ ਕੰਮ ਕਰ ਲਿਆ ਕਰ, ਉਹਨੂੰ ਨਹੀਂ ਕਹਿਣਾ, ਠੀਕ ਹੈ ਨਾ?
ਨਹੀਂ, ਮੈਂ ਹੁਣ ਨਾ ਇਹੀ ਸੋਚਿਆ ਵਾ ਕਿ ਜਿਹੜਾ ਵੀ ਕੰਮ ਹੋਊਗਾ ਨਾ ਮੈਂ ਆਪੇ ਕਰ ਲਿਆ ਕਰਨਾ, ਹੁਣ ਨਹੀਂ ਕਹਿਣਾ ਉਹਨੂੰ।
ਆਹੋ ਸਹੀ ਗੱਲ ਵਾ, ਠੀਕ ਹੈ ਨਾ।
ਤੇ ਤੁਸੀਂ ਵੀ ਚੱਲ ਜਾਣਾ ਕੰਮ ਤੇ, ਮੈਂ ਸੋਚਣ ਡਈ ਸੀ ਕਿ ਚੱਲ ਪਿੰਡੋਂ ਹੋ ਆਉਂਦੇ।
ਤੇ ਕੱਲ੍ਹ ਉਹ ਆਈਏ।
ਵੇਖ ਲਓ ਜਿੱਦਾਂ ਤੁਹਾਡਾ ਸਰਦਾ ਵਾ।
ਆ ਪਰਸੋਂ ਮੈਂ ਚੱਲ ਜਾਣਾ ਵਾ ਤੇ ਕੱਲ੍ਹ ਵਿਹਲੇ ਆ।
ਹਾਂਜੀ, ਫਿਰ ਉੱਥੋਂ ਨਾ ਛੁੱਟੀ ਲੈਂਦੇ ਫਿਰ ਉਹ ਕਹਿੰਦੇ ਨੇ ਕਹਿਣਾ ਇੱਕ ਦੋ ਦਿਨ ਹਜੇ ਹੋਏ ਨਹੀਂ ਆਏ ਇਹਨੂੰ ਤੇ ਛੁੱਟੀ ਪਹਿਲਾਂ ਹੀ ਮੰਗਣ ਲੱਗ ਪਏ ਆ।
ਨਹੀਂ, ਤੂੰ ਮੰਮੀ ਹੋਣਾਂ ਨੂੰ ਫੋਨ ਕਰ ਵੀ ਕੱਲ੍ਹ ਘਰ ਹੀ ਹੋ ਤੇ ਕੱਲ੍ਹ ਚੱਲ ਜਾਈਏ, ਹਨਾ।
ਕੋਈ ਗੱਲ ਨਹੀਂ, ਮੈਂ ਕਰ ਲੈਣੀ ਫੋਨ। ਤੇ ਚੱਲ ਮੈਂ ਕੰਮ ਵੇਖਾਂ ਫਿਰ, ਤੁਸੀਂ ਬੈਠੋ।
ਚੱਲ ਵੇਖ ਲਾ। ਉਹ ਚੱਲ ਇਹ ਸਿਆਣੀ ਆ, ਇਹਨੇ ਸਾਂਭ ਲੈਣਾ ਘਰ ਹੁਣ ਫੇਰ। ਕੋਈ ਗੱਲ ਨਹੀਂ, ਕੰਮ ਦਾ ਕੀ ਹੈ, ਕੰਮ ਕੰਮ ਕਰੀ ਜਾਂਦੀ ਹੈ, ਕਿੰਨਾ ਵੀ ਕੰਮ ਹੁੰਦਾ ਘਰ 'ਚ।
ਦੀਦੀ ਕੀ ਕਰਨ ਦੇ ਆ?
ਕੁਝ ਨਹੀਂ, ਭਾਂਡੇ ਸਾਫ਼ ਕਰਕੇ ਹਟੀ ਸੀ।
ਅੱਛਾ ਅੱਛਾ,
ਤੇ ਮੈਂ ਚੱਲ ਸਾਰਾ ਕੰਮ ਹੋ ਹੀ ਗਿਆ ਵਾ।
ਚੱਲ ਇਹ ਤੇ ਹੈ ਹੀ ਆ। ਚੱਲ ਤੁਸੀਂ ਰਸੋਈ ਦਾ ਕਰ ਲਓ ਤੇ ਮੈਂ ਸਫਾਈ ਦਾ ਕਰ ਲੈਨੀ ਆ।
ਚੱਲ ਵੇਖ ਲੈ, ਇੱਦਾਂ ਕਰ ਲਾ।
ਆਹੋ ਹੀ ਰਹਿ ਗਿਆ ਵਾ ਬਸ, ਇੱਕ ਤੇ ਮੌਸਮ ਜਿਹਾ ਬੜਾ ਜਿਹਾ ਝੱਟ ਤੇ ਮੀਂਹ ਆ ਜਾਂਦਾ ਆ।
ਆਹੋ ਝੱਟ ਆ ਜਾਂਦਾ ਵਾ, ਕੋਈ ਕੰਮ ਹੀ ਨਹੀਂ ਹੋਣ ਡਿਆ।
ਹਾਂਜੀ, ਤੇ ਇੱਕ ਲਾਈਟ ਵੀ ਬੰਦ ਹੋ ਜਾਂਦੀ ਆ ਤੇ ਕੱਪੜੇ ਵੀ ਧੋਣ ਵਾਲੇ ਸੀ।
ਆਹੋ ਚੱਲ ਮੈਂ ਤਾਂ ਥੋੜਾ ਜਿਹਾ ਹੀ ਗਿਆ ਕੰਮ।
ਕੋਈ ਨਹੀਂ, ਉਹ ਮੈਂ ਕਰ ਲੈਨੀ ਆ, ਕੋਈ ਨੀ ਤੁਸੀਂ ਰੋਟੀ ਦਾ।
ਜੇ ਤੂੰ ਕਰਨਾ ਤੇ ਕਰ ਲਾ ਹੋਰ ਕੰਮ, ਮੈਂ ਕੱਪੜੇ ਧੋ ਲੈਣੀ ਆ।
ਨਹੀਂ ਨਹੀਂ ਦੀਦੀ, ਉਹ ਮੈਂ ਕਰ ਲੈਨੀ ਆ, ਤੁਸੀਂ ਬਸ ਰਸੋਈ ਦਾ ਨਿਬੇੜ ਲਓ।
ਠੀਕ ਆ।
ਚੱਲੇਗੀ ਭਾਜੀ ਵੀ ਆਉਣ ਵਾਲੇ ਆ ਬਾਹਰੋਂ, ਉਹਨਾਂ ਨੇ ਵੀ ਰੋਟੀ ਮੰਗਣੀ ਆ ਕੇ ਹਨਾ।
ਆਹੋ ਹੁਣ ਤੇ ਮੰਮੀ ਨਾਲ ਦਾ ਆਇਆ ਪਿੰਡੋਂ ਫੋਨ?
ਹਾਂਜੀ, ਮੰਮੀ ਉਹਨਾਂ ਦਾ ਆਇਆ ਸੀ ਕੱਲ ਦੇ ਹੀ ਕਰਨ।
ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ ਨੇ, ਉਹ ਵੀ ਘਰ ਨਹੀਂ ਹੈਗੇ, ਗਏ ਆ ਜਰਾ ਕੁ ਕਿਤੇ।
ਠੀਕ ਆ ਠੀਕ ਆ।
ਹਾਂਜੀ, ਉਹ ਖਰੇ ਮਾਸੀ ਨਹੀਂ ਠੀਕ ਤੇ।
ਆਉਣ ਵੱਲੋਂ ਨਹੀਂ ਕਹਿੰਦੇ?
ਹਾਂਜੀ, ਆਉਣ ਵੱਲੋਂ ਹਾਲੇ ਦੀਦੀ ਇਦਾਂ ਹੀ ਆ, ਤੁਹਾਨੂੰ ਪਤਾ ਕੰਮ ਕੁਮ ਚੱਲਣ ਦਿਆ ਆ ਬਾਹਰ ਪੈਲੀਆਂ ਪੁਲੀਆਂ 'ਚ, ਤੇ ਉਹਦਾ ਕਰਕੇ ਆ।
ਆਉਣ ਵੱਲੋਂ ਨਹੀਂ ਕਹਿੰਦੇ? ਆਹੋ ਕੰਮ ਚੱਲ। ਠੀਕ ਆ
ਕੋਈ ਨਹੀਂ, ਆਉਣਗੇ ਉਦਾਂ।
ਠੀਕ ਆ।
ਆਹੋ।
ਤੇ ਮੈਂ ਨਾਲੇ ਤੈਨੂੰ ਦੱਸਣਾ ਸੀ, ਕੱਲ ਸ਼ਾਇਦ ਅਸੀਂ ਪਿੰਡ ਜਾਣਾ ਵਾ।
ਹਾਂਜੀ। ਤੁਸੀਂ ਤੇ ਕੋਈ ਗੱਲ ਨਹੀਂ, ਤੁਸੀਂ ਚੱਲ ਜਿਓ ਫਿਰ ਕੀ, ਮੈਂ ਘਰੇ ਹੀ ਆ।
ਹਾਂਜੀ। ਤੇ ਤੂੰ ਫਿਰ ਘਰ ਦਾ ਧਿਆਨ ਰੱਖੀ, ਠੀਕ ਆ?
ਕੋਈ ਨਹੀਂ ਦੀਦੀ, ਕੋਈ ਗੱਲ ਨਹੀਂ।
ਆਹੋ ਅਸੀਂ ਆ ਜਾਣਾ ਸ਼ਾਮ ਨੂੰ।
ਅੱਛਾ।
ਤੇ ਮੈਂ ਇੱਕ ਸੋਚਣ ਡਈ, ਮੈਂ ਕਿਹਾ ਭਾਜੀ ਤੇਰੇ ਨੇ ਫਿਰ ਕੰਮ ਤੇ ਚੱਲ ਜਾਣਾ ਵਾ ਤੇ ਕੱਲ ਨੂੰ ਹੋ ਆਉਂਦੇ ਆ, ਫਿਰ ਉੱਥੋਂ ਛੁੱਟੀ ਲੈਂਦੇ ਫਿਰਨਗੇ।
ਹਾਂਜੀ ਹਾਂਜੀ। ਆਹੋ ਨਹੀਂ, ਇਹ ਤਾਂ ਹੈ ਹੀ ਆ, ਫਿਰ ਨਾ ਵੀ ਫਿਰ ਗੁੱਸਾ ਕਰਦੇ ਆ ਕਿ ਛੁੱਟੀ ਕਰ ਲੈਂਦੇ ਝੱਟ ਹੀ ਹਨਾ।
ਆਹੋ ਉਹਨਾਂ ਨੇ ਕਹਿਣਾ ਆਏ ਨੂੰ ਕਿੰਨੇ ਕੁ ਦਿਨ ਹੋਏ ਅਜੇ ਤੇ ਉਸੇ ਵੇਲੇ ਛੁੱਟੀ ਮੰਗਣ ਲੱਗ ਪਏ ਆ।
ਹਾਂਜੀ ਹਾਂਜੀ। ਕੋਈ ਨਹੀਂ, ਤੁਸੀਂ ਚੱਲ ਜਿਓ ਕੱਲ ਨੂੰ, ਜੇ ਰਹਿਣਾ ਹੋਊ ਤਾਂ ਰਹਿ ਆਇਓ ਦੋ ਦਿਨ।
ਨਹੀਂ ਰਹਿਣਾ ਚੱਲ ਕੀ ਆ, ਸਾਹ ਦਿਹਾੜੀ ਹੋ ਕੇ ਆ ਜਾਂਗੇ।
ਆਹੋ, ਚੱਲ ਵੇਖ ਲਿਓ, ਕੋਈ ਨਹੀਂ। ਆਹ, ਮੈਂ ਕਰ ਲਾਂ ਉਹ ਤੇ ਵੇਖ ਲਓ ਤੁਸੀਂ ਹੈਂ।
ਆਹੋ ਚੱਲ ਤੂੰ ਵੇਖ ਲੈ ਕੰਮ, ਠੀਕ ਆ? ਠੀਕ ਆ। ਮੈਨੂੰ ਤੇ ਨਾ ਇਹ ਕੁੜੀ ਦੀ ਸਮਝ ਨਹੀਂ ਆਉਂਦੀ, ਵਿੱਚੋਂ ਚੰਗੀ ਭਲੀ ਹੋ ਜਾਂਦੀ ਆ, ਵਿੱਚੋਂ ਡਹਿ ਪੈਂਦੀ ਕਰਨ। ਚੱਲ ਕੋਈ ਨਹੀਂ, ਲੱਗਣ ਤੇ ਮੈਨੂੰ ਡਿਆ ਵਾ ਹੁਣ ਸੁਧਰ ਗਈ ਅੱਗੇ ਨਾਲੋਂ।
ਮੰਮੀ ਜੀ ਉਹਨਾਂ ਨੇ ਆਉਣਾ ਹੈਗਾ ਵਾ ਕਿਸੇ ਦਿਨ, ਪਤਾ ਨਹੀਂ ਵੀ ਹੁਣ ਕਿੱਦਣ ਆ ਜਾਂਦੇ ਆ।
ਚੱਲ ਪੁੱਤ, ਮੈਂ ਤਾਂ ਹੀ ਤੈਨੂੰ ਦੱਸਤਾ ਵਾ ਵੀ ਤੂੰ ਪਹਿਲਾਂ ਦੱਸਦੀ ਸਾਨੂੰ।
ਨਾਲੇ ਮੰਮੀ ਜੀ, ਮੈਂ ਇੱਕ ਗੱਲ ਦੱਸਣੀ ਸੀ ਤੁਹਾਨੂੰ।
ਹਾਂ ਪੁੱਤ, ਦੱਸ।
ਮੇਰਾ ਕਹਿਣ ਨੂੰ ਤਾਂ ਨੀਗਾ ਵੈਸੇ ਦਿਲ ਕਰਨ ਦਿਆ, ਪਰ ਮੇਰੇ ਕੱਲ ਦੇ ਨਾ ਦਿਮਾਗ ਵਿੱਚ ਇੱਕੋ ਗੱਲ ਘੁੰਮੀ ਜਾਂਦੀ ਆ।
ਕਿਹੜੀ ਗੱਲ ਆ?
ਮੈਂ ਜਦੋਂ ਕੱਲ ਤੁਹਾਨੂੰ ਫੋਨ ਕੀਤਾ ਸੀ ਤੇ ਤੁਸੀਂ ਇੰਨੀ ਗੱਲ ਕਿਉਂ ਕਹੀ ਸੀ ਵੀ ਲਵਲੀ ਨੂੰ ਦਖਲਅੰਦਾਜ਼ੀ ਕਰਨ ਦੀ ਕੀ ਲੋੜ ਵਾ ਸਾਡੇ ਘਰ ਦੇ ਵਿੱਚ?
ਹਾਂ। ਉਹ ਨਹੀਂ ਨਹੀਂ ਪੁੱਤ, ਮੈਂ ਕਿਸੇ ਵੱਲ ਨਾਲ ਨਹੀਂ ਕੀਤੀ ਗੱਲ। ਮੈਂ ਤੇ ਤਾਂ ਕੀਤੀ ਸੀ ਵੀ ਜੇ ਹੁਣ ਜੋਬਨ ਚਲੀ ਗਿਆ ਵਾ, ਹੁਣ ਬਾਰ-ਬਾਰ ਇੱਕੋ ਗੱਲ ਪੁੱਛਦਾ ਵਾ ਤੇ ਅਸੀਂ ਇਹਨੂੰ ਜਵਾਬ ਕੀ ਦਈਏ?
ਤੇ ਮੰਮੀ ਜੀ ਫਿਰ ਕੀ ਪੁੱਛਦਾ, ਹੁਣ ਘਰ ਦੇ ਵਿੱਚ ਉਹ ਵੀ ਤੇ ਹੈਗਾ ਹੀ ਆ, ਪੁੱਛਣਾ ਤਾਂ ਫਰਜ਼ ਬਣਦਾ ਹੀ ਆ ਉਹਨਾਂ ਦਾ। ਹੁਣ ਸਾਨੂੰ ਪਤਾ ਵਾ, ਪਰ ਉਹਨਾਂ ਨੂੰ ਥੋੜਾ ਪਤਾ ਵਾ ਇਹ ਗੱਲ ਦਾ। ਉਹਨਾਂ ਦਾ ਫਰਜ਼ ਬਣਦਾ ਵਾ ਪੁੱਛਣ ਦਾ।
ਚੱਲ ਧੀਏ, ਕੀ ਕਰਾਂ, ਮੈਂ ਵੀ ਮੈਂ ਵੀ ਮੁਸੀਬਤ ਵਿੱਚ ਫਸੀ ਆ, ਫਿਰ ਗੁੱਸਾ ਤੇ ਚੜ ਹੀ ਜਾਂਦਾ। ਮੈਂ ਵੀ ਇੱਥੇ ਇਕੱਲੀ ਆ, ਕਿਹਦੇ ਨਾਲ ਗੱਲ ਕਰਾਂ?
ਮੰਮੀ ਜੀ ਹੈ ਤਾਂ ਸਹੀ ਆ, ਪਰ ਐਵੇਂ ਨਾ ਏਦਾਂ ਜੇ ਕਿਤੇ ਉਹ ਲਾਗੇ ਹੁੰਦੇ ਨਾ ਕੱਲ, ਜੇ ਸੁਣ ਲੈਂਦੇ ਤੇ ਭਲਾ ਕੀ ਕਹਿੰਦੇ ਵੀ ਤੇਰੀ ਮੰਮੀ ਏਦਾਂ ਬੋਲਣ ਦੀ ਆ।
ਚੱਲ ਕੁਛ ਨੀ ਹੁੰਦਾ, ਹੁਣ ਤੂੰ ਨਾ ਦੱਸਦੀ ਉਹਨੂੰ।
ਉਹ ਨਹੀਂ ਨਹੀਂ, ਮੈਂ ਕਾਹਦਾ ਦੱਸਣਾ ਵਾ, ਮੈਂ ਤਾਂ ਵੈਸੇ ਵੀ ਤੁਹਾਡੇ ਨਾਲ ਵਿਹਾਰੀ ਗੱਲ ਕੀਤੀ ਆ ਵੀ ਤੁਸੀਂ ਨਾ ਥੋੜਾ ਜਿਹਾ ਸੋਚ ਸਮਝ ਕੇ ਥੋੜਾ ਜਿਹਾ ਬੋਲਿਆ ਕਰੋ, ਚੰਗੇ ਨਹੀਂ ਲੱਗੀਦਾ ਹੈਗਾ।
ਚੱਲ ਕੋਈ ਨੀ, ਨੀ ਮੈਂ ਤਾਂ ਮੁਸੀਬਤ ਵਿੱਚ ਫਸੀ ਆ, ਚੱਲ ਕਾਹਦਾ ਗਿਆ ਵਾ, ਮੇਰੀ ਤੇ ਨਾ ਜਾਨ ਲੱਗੋਂ ਫਾਹੇ ਆਈ ਆ।
ਆਹ ਤਾਂ ਹੁਣ ਏਦਾਂ ਕਰਿਓ ਕਿ ਹੁਣ ਡੈਡੀ ਜੀ ਨੂੰ ਘੁਲਾ ਕੇ ਤੇ ਫਿਰ ਮੰਗਵਾ ਲਿਓ ਉਹਨੂੰ, ਹੁਣ ਇਹਨਾਂ ਨੇ ਆਉਣਾ ਹੀ ਆ, ਪਤਾ ਅਗਲੇ ਹਫ਼ਤੇ ਮੇਰਾ ਸ਼ਨੀਵਾਰ ਤੱਕ ਇਹਨਾਂ ਨੇ ਆ ਜਾਣਾ ਵਾ।
ਚੱਲ ਕੋਈ ਗੱਲ ਨੀ, ਦੱਸ ਦਵੀਂ ਵੀ ਪੱਕਾ ਆਉਣਾ ਵਾ, ਫੇਰ ਮੈਂ ਤੇਰੇ ਡੈਡੀ ਕੋਲ ਫੋਨ ਕਰਾ ਦੂੰਗੀ।
ਆ ਚਲੋ ਠੀਕ ਜੇ।
ਹਾਂ, ਚੰਗਾ ਬਾਊ।
ਆ ਓਕੇ।
ਓਕੇ।
ਮੰਮੀ ਤੇ ਨਾ ਐਵੇਂ ਆਪਣੀਆਂ ਮਰੀ ਜਾਂਦੇ ਆ। ਜੇ ਉਹ ਕਿਤੇ ਕੱਲ ਸੁਣ ਲੈਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਗੱਲ ਦਾ, ਤੇ ਉਹ ਕੀ ਸੋਚਦੇ ਭਲਾ। ਮੰਮੀ ਤਾਂ ਮਾਮੂਲੀ ਜੀ ਲੈਂਦੇ ਇਹ ਗੱਲ ਨੂੰ ਵੀ ਚੱਲ ਕੋਈ ਨਹੀਂ, ਜੋਬਨ ਨਾਲ ਵੀ ਕਰ ਲੈਣੀ ਸੀ ਤੇ ਜੋਤ ਨਾਲ ਵੀ ਕਰ ਲੈਂਦੇ ਸੀ, ਤੇ ਕੋਈ ਗੱਲ ਨਹੀਂ, ਉਹ ਕਿਹੜੀ ਕੋਈ ਗੱਲ ਕਰਦੇ ਸੀ। ਤੇ ਹੁਣ ਇਹ ਜਵਾਈ ਭਾਈ ਆ, ਕੁੜਮਾਂ ਵਾਲੇ ਹੋਏ ਆ, ਚੰਗੇ ਨਹੀਂ ਲੱਗੀਦਾ ਏਦਾਂ। ਕੋਈ ਨਹੀਂ, ਹੁਣ ਗੱਲ ਕੀਤੀ ਹੈ ਨਾ, ਇੰਨੇ ਕੁ ਨਾਲ ਇਹਨੂੰ ਪਤਾ ਤਾਂ ਲੱਗੂਗਾ ਨਾ ਵੀ ਮੈਂ ਗੜੀ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ ਹੈਗੀ। ਚੱਲ ਚੰਗਾ ਹੋਇਆ ਇੰਨੀ ਗੱਲ ਸਮਝਾ ਦਿੱਤੀ ਆ, ਇਹ ਕਿ ਗਾਂਹ ਤੋਂ ਸਮਝ ਕੇ ਬੋਲਣਗੇ ਥੋੜਾ।
ਰੁਪਿੰਦਰ ਨੂੰ ਤਾਂ ਮੈਂ ਇੰਨੀ ਕੁ ਗੱਲ ਕਹਿ ਦਿੱਤੀ ਆ ਵੀ ਲਵਲੀ ਨੂੰ ਸਾਡੇ ਘਰ ਦਖਲਅੰਦਾਜ਼ੀ ਕਰਨ ਦੀ ਲੋੜ ਨਹੀਂਗੀ, ਪਰ ਫੇਰ ਵੀ ਇਸ ਘਰ ਦਾ ਜਵਾਈ ਆ, ਆਉਣਾ ਜਾਣਾ ਤਾਂ ਉਹਨੇ ਹੈ ਹੀ ਆ। ਬਾਰ-ਬਾਰ ਹੁਣ ਪੁੱਛਣ ਡਿਆ ਵਾ ਵੀ ਜੋਬਨ ਕਿੱਥੇ ਆ, ਜੋਬਨ ਕਿੱਥੇ ਆ। ਆਖਰ ਸੱਚਾਈ ਤੇ ਇੱਕ ਦਿਨ ਸਾਹਮਣੇ ਆਉਣੀ ਆ। ਜੇ ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਉਹਨੂੰ ਘਰੋਂ ਕੱਢਿਆ ਵਾ, ਫੇਰ ਇਸ ਗੱਲ 'ਚ ਸਾਡੀ ਵੀ ਬੇਇੱਜ਼ਤੀ ਆ। ਕਹਿਣਾ ਰੁਪਿੰਦਰ ਤੇਰੇ ਮਾਂ ਪਿਓ ਇਦਾਂ ਦੇ ਹੀ। ਕੀ ਕਰਾਂ ਹੁਣ, ਮੇਰਾ ਇਰਾਦਾ ਵਾ ਇਹਨਾਂ ਨਾਲ ਸਲਾਹ ਕਰਦੀ ਆ ਵੀ ਵੇਖੋ ਕੋਈ ਜੁਗਤ ਇਹੋ ਜਿਹੀ ਬਣਾਓ ਵੀ ਉਹ ਇੱਥੇ ਆ ਵੀ ਜਾਵੇ, ਲਵਲੀ ਨਾਲ ਮਿਲਾ ਵੀ ਦਈਏ, ਪਰ ਪੱਕਾ ਨਾ ਇੱਥੇ ਰਵੇ। ਗਿਆ ਤਾਂ ਆਪਣੀ ਮਰਜ਼ੀ ਨਾਲ ਹੀ ਆ, ਅਸੀਂ ਕਿਹੜੇ ਧੱਕੇ ਮਾਰ ਕੇ ਉਹਨੂੰ ਬਾਹਰ ਕੱਢਿਆ ਸੀਗਾ। ਪਰ ਹੁਣ ਉਹਨੇ ਨਾ ਆਉਣਾ ਮੁਸ਼ਕਲ ਹੀ ਆ। ਜੇ ਇਹਨਾਂ ਨੂੰ ਕਹੂੰਗੀ, ਇਹਨਾਂ ਨੇ ਪਤਾ ਨਹੀਂ ਮੰਨਣਾ ਕਿ ਨਹੀਂ ਮੰਨਣਾ ਵੀ ਉਹਨੂੰ ਲੈ ਕੇ ਆਵਾਂ ਕਿ ਨਾ। ਕੀ ਕਰਾਂ, ਸਮਝ ਨਹੀਂ ਉਹ ਮੈਨੂੰ ਕੁਝ ਵੀ ਆਉਣ ਡਈ। ਉੱਤੋਂ ਲਵਲੀ ਆ, ਬਾਰ-ਬਾਰ ਇੱਕੋ ਜਿੱਦ ਤੇ ਅੜਿਆ ਵਾ।
ਵੀ ਮੁੰਡੇ ਨੂੰ ਮਿਲਣਾ ਵਾ, ਜੋਬਨ ਨੂੰ ਮਿਲਣਾ ਵਾ। ਭਲਾ ਬੰਦਾ ਪੁੱਛੇ, ਤੂੰ ਜੋਬਨ ਕੋ ਕੀ ਲੈਣਾ ਵਾ? ਤੂੰ ਆਪਣੇ ਘਰ ਬੜਾ ਵਧੀਆ ਰਾਜੀ ਖੁਸ਼ੀ ਰਹਿਣ ਡਿਆ ਵਾ। ਇਹ ਤੇਰੇ ਨਾਲ ਚਲ ਗਿਆ, ਤੇਰਾ ਵੀ ਉੱਥੇ ਕੰਮ ਖਰਾਬ ਕਰੂਗਾ। ਕੀ ਕਰਾਂ ਹੁਣ? ਕੋਈ ਗੱਲ ਨਹੀਂ, ਹੱਲ ਤੇ ਇਸ ਗੱਲ ਦਾ ਕੱਢਣਾ ਹੀ ਪੈਣਾ। ਆਉਂਦੇ ਆ ਨਾ, ਇਹਨਾਂ ਨਾਲ ਗੱਲ ਕਰਦੀ ਆ ਮੈਂ।
ਰਮਨ, ਕੀ ਸੋਚੀ ਜਾਣ ਡਈ ਇਕੱਲੀ ਬਹਿ ਕੇ?
ਸੋਚਣਾ ਮੈਂ ਕੀ ਆ, ਤੁਹਾਨੂੰ ਹੀ ਉਡੀਕਣ ਡਈ ਹਾਂ, ਤੁਹਾਡੇ ਨਾਲ ਹੀ ਗੱਲ ਕਰਨੀ ਸੀ।
ਹਾਂ, ਦੱਸੋ।
ਗੱਲ ਮੈਂ ਕੀ ਕਰਨੀ ਸੀ, ਤੁਹਾਨੂੰ ਪਤਾ ਤਾਂ ਹੈ ਵਾ ਵੀ ਰੁਪਿੰਦਰਾਂ ਦੀ ਬਾਰ-ਬਾਰ ਲਵਲੀ ਜੋਬਨ ਬਾਰੇ ਪੁੱਛਦਾ ਵਾ। ਆਖਰਕਾਰ ਉਹਨੂੰ ਸੱਚਾਈ ਦਾ ਪਤਾ ਤੇ ਲੱਗਣਾ ਹੀ ਆ ਵੀ ਇਹਨਾਂ ਦੇ ਘਰ ਵਿੱਚ ਕੀ ਚੱਲਣ ਡਿਆ।
ਨਹੀਂ, ਉਹਨੂੰ ਐਡਾ ਕੀ ਕੰਮ ਵਾ ਜੋਬਨ ਨਾਲ ਜਿਹੜਾ ਬਾਰ-ਬਾਰ ਪੁੱਛਦਾ? ਅਸੀਂ ਜੋ ਗੱਲ ਤੇ ਕਰਦੇ ਆ ਉਹਦੇ ਨਾਲ ਫੋਨ ਤੇ।
ਹੁਣ ਮੈਨੂੰ ਕੀ ਪਤਾ ਵੀ ਉਹਦੇ ਦਿਲ ਵਿੱਚ ਕੀ ਗੱਲ ਚੱਲਣ ਡਈ ਆ। ਸਮਝ ਨਹੀਂ ਆਉਣ ਡਈ ਕੁਛ ਵੀ ਗਾੜੀ ਕਿੱਦਾਂ ਹੋਣਾ ਚਾਹੀਦਾ ਵਾ। ਇੱਕ ਮੈਂ ਸੋਚਣ ਡਈ ਆ ਵੀ ਉਹਨੂੰ ਨਾ ਇੱਥੇ ਲਿਆ ਕੇ ਨਾ ਇਹਦੇ ਨਾਲ ਮਿਲਾ ਦਈਏ ਤੇ ਪੱਕੇ ਨਾ ਰੱਖੀਏ।
ਵੇਖ ਰਮਨ, ਮੈਂ ਅੱਗੇ ਗਿਆ ਹਾਂ ਤੇ ਮੇਰੇ ਨਾਲ ਨਹੀਂ ਆਇਆ। ਹੁਣ ਉਹਨੂੰ ਮੈਂ ਕੀ ਕਹੂੰਗਾ ਵੀ ਚੱਲ ਨਾਲ ਮੇਰੇ ਫੇਰ ਚੱਲ।
ਉਹਨੂੰ ਕਿਹੋ ਵੀ ਪੱਕਾ ਨਾ ਆ, ਦੋ ਚਾਰ ਦਿਨ ਆ ਤੇ ਰਹਿ ਕੇ ਮਿਲ ਗਿਲ ਕੇ ਤੇ ਚਲ ਜੀ। ਸਾਡੀ ਵੀ ਬੇਇੱਜ਼ਤੀ ਹੋਣ ਡਈ ਆ, ਸਾਨੂੰ ਵੀ ਰਿਸ਼ਤੇਦਾਰ ਗਲੀ ਮਹੱਲਾ ਗੱਲਾਂ ਕਰਦੇ ਆ ਵੀ ਨਿੱਕੇ ਜਿਹੇ ਨੂੰ ਲੈਣ ਦਾ ਹੁਣ ਕੱਢਤਾ, ਤੇ ਹੁਣ ਸਾਡੀ ਵੀ ਇੱਜ਼ਤ ਦਾ ਧਿਆਨ ਰੱਖ ਕੋਈ, ਤੈਨੂੰ ਪਾਲਿਆ ਪੜਾਇਆ ਲਿਖਾਇਆ ਵਾ।
ਜੇ ਰਮਨ ਉਹਨੇ ਇੱਜ਼ਤ ਰੱਖਣੀ ਹੁੰਦੀ ਤੇ ਉਦੋਂ ਨਾ ਗਾੜੀ ਤੁਰ ਪੈਂਦਾ, ਲੱਗ ਪੈਂਦਾ ਵੀ ਚੱਲ ਡੈਡੀ ਤੁਸੀਂ ਆਏ ਤੇ ਚੱਲ ਜਿਹੜੀ ਗਲਤੀ ਹੋ ਗਈ ਮੇਰੇ ਕੋਲ, ਕੋਈ ਗੱਲ ਨਹੀਂ, ਵੀ ਗੁੱਸੇ ਵਿੱਚ ਮੈਂ ਵੀ ਆ ਗਿਆ ਲੜ ਕੇ।
ਜੇ ਉਹ ਨਾ ਨਾ ਆਇਆ, ਅਸੀਂ ਕਿਤੇ ਨੱਕ ਦੇਣ ਜੋਗੇ ਨਹੀਂ ਰਹਿਣਾ। ਅੱਗੇ ਤੇ ਪਿੰਡ ਵਿੱਚ ਪਤਾ ਵਾ, ਮੁੜ ਕੇ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗਣਾ। ਕੀ ਕਰਾਂਗੇ? ਮੈਂ ਤੇ ਤੁਹਾਨੂੰ ਇਹੋ ਸਲਾਹ ਦਿੰਨੀ ਆ, ਇਦਾਂ ਹੀ ਕਰੋ, ਸੱਪ ਵੀ ਮਰ ਜੇ ਤੇ ਸੋਟਾ ਵੀ ਨਾ ਟੁੱਟੇ, ਦੋਵੇਂ ਕੰਮ ਹੋ ਜਾਣ ਸਾਡੇ।
ਰਮਨ, ਤੈਨੂੰ ਮੈਂ ਇੱਕ ਗੱਲ ਦੱਸਦਾ, ਉਹਨੇ ਇੱਥੇ ਨਹੀਂ ਆਉਣਾ।
ਉਹ ਚੱਲ ਮੈਂ ਕਦੋਂ ਕਹਿੰਦੀ ਆ ਵੀ ਪੱਕਾ ਆ ਜੇ, ਦੋ ਚਾਰ ਦਿਨ ਆਵੇ ਤੇ ਆਪਾਂ ਰੁਪਿੰਦਰ ਹੋਣਾ ਨੂੰ ਸੱਦ ਲਾਂਗੇ।
ਉਹ ਮੈਂ ਤੈਨੂੰ ਇੱਕ ਸਕੀਮ ਦੱਸਦਾ।
ਹਾਂ,
ਪ੍ਰਾਹੁਣਾ ਬਾਰ-ਬਾਰ ਇੱਕੋ ਗੱਲ ਕਹੀ ਜਾਂਦਾ ਨਾ ਲਵਲੀ ਵੀ ਉਹਦੇ ਨਾਲ ਗੱਲ ਕਰਾਓ, ਉਹਦੇ ਨਾਲ ਗੱਲ ਕਰਾਓ। ਮੇਰਾ ਇਰਾਦਾ ਉਹਦਾ ਨੰਬਰ ਦੇ ਦਿੰਦੇ ਆ ਵੀ ਉਹਨੇ ਨਵਾਂ ਨੰਬਰ ਲੈ ਲਿਆ ਤੇ ਇੱਥੇ ਗੱਲ ਕਰ ਲਾ।
ਤੇ ਜੇ ਬਾਈ ਚਾਂਸ ਕਿਤੇ ਇੱਥੇ ਆ ਗਿਆ, ਹੁਣ ਐਰਕਾ ਤੇ ਮੈਂ ਆਲਾ ਟਾਲਾ ਕਰਤਾ ਵਾ, ਅਗਲੀ ਛੁੱਟੀ ਵਿੱਚ ਆ ਗਿਆ, ਫੇਰ ਕੀ ਕਵਾਂਗੇ, ਹੁਣ ਕਿੱਥੇ ਗਿਆ ਵਾ?
ਅਸੀਂ ਕਹਿ ਦਾਂਗੇ ਸਹੁਰੇ ਗਿਆ ਵਾ, ਕਿਤੇ ਫਿਰਨ ਤੁਰਨ ਗਿਆ ਵਾ, ਕਿ ਇਹ ਜ਼ਰੂਰੀ ਵੀ ਉਹਨੇ ਘਰੇ ਬੈਠੇ ਰਹਿਣਾ।
ਕਹਿਣਾ ਅੱਗੇ ਤੋਂ ਜਾਂਦਾ ਨਹੀਂ, ਤੇ ਜੇ ਹੁਣ ਜਾਣ ਲੱਗਾ ਵਾ ਤਾਂ ਹੁਣ ਉਹ ਘਰ ਹੀ ਨਹੀਂ ਆਉਂਦਾ। ਮੈਂ ਤੁਹਾਨੂੰ ਇਹੋ ਗੱਲ ਕਹਿੰਦੀ ਆ ਵੀ ਜਾ ਕੇ ਤੁਹਾਨੂੰ ਕਹੋ ਵੀ ਸਾਡੀ ਇੱਜ਼ਤ ਦਾ ਧਿਆਨ ਰੱਖ, ਹੁਣ ਬੁੱਢੇ ਬਾਰੇ ਸਾਨੂੰ ਕਿਉਂ ਲੋਕਾਂ ਕੋਲ ਛਿੱਤਰ ਮਰਵਾਉਣ ਲੱਗਾ ਵਾਂ।
ਫਿਰ ਇਦਾਂ ਕਰਦੇ ਆ, ਜਦੋਂ ਹੁਣ ਲਵਲੀ ਆਊਗਾ ਨਾ ਛੁੱਟੀ ਤੇ ਕਹੂਗਾ ਮੈਂ ਜੋਬਨ ਨੂੰ ਮਿਲਣਾ, ਤੇ ਮੈਂ ਫਿਰ ਜਾ ਕੇ ਲੈ ਆਊਂਗਾ ਦੋ ਦਿਨ ਵਾਸਤੇ।
ਤੁਸੀਂ ਪਹਿਲਾਂ ਹੀ ਜਾਓ ਹਾਂ, ਜ਼ਰੂਰੀ ਥੋੜਾ ਵੀ ਜਿੱਦਣ ਉਹਨੇ ਆਉਣਾ ਤੁਸੀਂ ਉਦਣ ਹੀ ਜਾਣਾ ਵਾ।
ਰਮਨ ਪਹਿਲੋਂ ਲਿਆ ਕੇ ਉਹਨੂੰ ਇੱਥੇ ਕੀ ਕਰੇਗੀ? ਜੇ ਦੋ ਦਿਨ ਰਹਿ ਕੇ ਚਲ ਗਿਆ ਤੇ ਮੁੜ ਕੇ ਫੇਰ ਜਦੋਂ ਲਵਲੀ ਆ ਗਿਆ ਤੇ ਫੇਰ ਮੈਂ ਲੈਣ ਗਿਆ ਤੇ ਉਹਨਾਂ ਡੈਡੀ ਮੈਂ ਤੇ ਹੁਣ ਰਹਿ ਕੇ ਆਇਆ ਦੋ ਦਿਨ, ਤੇ ਫੇਰ
ਚੱਲ ਵੇਖ ਲਓ, ਕਰ ਲਓ ਆਪਣੀ ਮਰਜ਼ੀ।
ਮਰਜ਼ੀ ਯਾਰ, ਮੈਂ ਕਾਹਦੀ ਗੱਲ ਕਰਨੀ, ਸਲਾਹ ਤੇ ਮੈਂ ਤੇਰੇ ਨਾਲ ਹੀ ਕਰਨੀ ਆ।
ਸਲਾਹ ਵੀ ਮੈਂ ਤੁਹਾਨੂੰ ਦੇਣ ਤੇ ਡਈ ਆ, ਮੰਨ ਵੀ ਲਓ।
ਪਰ ਤੂੰ ਸਲਾਹ ਗਲਤ ਦੇਣ ਡਈ ਆ ਨਾ। ਹੁਣ ਤੇ ਲਵਲੀ ਚਲ ਗਿਆ ਚੰਡੀਗੜ੍ਹ, ਜਦੋਂ ਫੇਰ ਆਊਗਾ ਤੇ ਉਹਨੇ ਕਹਿਣਾ ਮੈਂ ਜੋਬਨ ਨੂੰ ਮਿਲਣਾ ਤੇ ਫੇਰ ਲਿਆਉਂਗਾ ਮੈਂ।
ਚੱਲ ਕੋਈ ਨਹੀਂ, ਫੇਰ ਲੈ ਆਇਓ। ਚੱਲ ਉੱਦਾਂ ਫੋਨ ਤੇ ਉਹਦੇ ਨਾਲ ਗੱਲਬਾਤ ਕਰਦੇ ਰਿਹੋ, ਜਿਹੜਾ ਉਹਨੂੰ ਮੰਨ ਜੇ।
ਓਏ ਉਹਦੇ ਨਾਲ ਮੈਂ ਗੱਲ ਕਰਦਾ ਰਹੂੰਗਾ ਤੇ ਨਾਲੇ ਮੇਰਾ ਇਰਾਦਾ ਲਵਲੀ ਨੂੰ ਵੀ ਦੇ ਦੇਣਾ ਵਾ ਨੰਬਰ ਉਹਦਾ।
ਚੱਲ ਦੇ ਦੋ, ਆਪੇ ਗੱਲ ਕਰ ਲੂ ਫੋਨ ਤੇ।
ਠੀਕ ਆ ਕਿ ਨਹੀਂ?
ਆਹੋ।
ਤੇ ਨਾਲੇ ਉਹਨੂੰ- ਇਹਨੂੰ ਵੱਢੂੰਗਾ ਵੀ ਉਹਨੂੰ ਪ੍ਰਾਹੁਣੇ ਨੂੰ ਨਾ ਦੱਸੀ ਵੀ ਮੈਂ ਲੜ ਕੇ ਆਇਆ ਜਾਂ ਕਿੱਦਾਂ ਵਾ।
ਆਹੋ, ਸਾਡੀ ਬੇਇੱਜ਼ਤੀ ਨਾ ਕਰਵਾਵੀਂ, ਜਵਾਈ ਭਾਈ ਆ, ਕੀ ਆਖੂਗਾ ਵੀ ਇਹਨਾਂ ਦੇ ਘਰ ਵਿੱਚ ਆਹ ਗੱਲਾਂ ਹੋਣ ਡਈਆਂ, ਕੱਲ ਨੂੰ ਕੁੜੀ ਨੂੰ ਮਿਹਣੇ ਮਾਰੂਗਾ। ਅਜੇ ਤਾਂ ਉਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਆਪਣਾ ਵਾ ਕਿ ਜਾਂ ਇਹਨਾਂ ਲਿਆਂਦਾ ਵਾ, ਤੇ ਫਿਰ ਪਤਾ ਲੱਗਣਾ ਹੀ ਆ।
ਤਾਂ ਵੀ ਮਿਹਣੇ ਤਾਂ ਉਹਨੇ ਆਪੇ ਮਾਰਨੇ ਆ ਵੀ ਇੱਕ ਤੁਹਾਡੇ ਭਰਾ ਵਾ ਤੁਹਾਡਾ ਤੇ ਉਹ ਵੀ ਲੜ ਕੇ ਤੁਸੀਂ ਕੱਢਿਆ ਵਾ।
ਰਹਿੰਦਾ ਤੁਹਾਡਾ ਬਾਹਰ ਦਾ ਕੰਮ ਕੋਈ?
ਚੱਲ ਵੇਖਦਾ ਮੈਂ ਹੁਣ ਬਾਹਰ ਦਾ ਕੋਈ ਕੰਮ ਕਰ, ਮੈਂ ਗਿਆ ਸ਼ਹਿਰ ਥੋੜ੍ਹਾ ਜਿਹਾ।
ਵੇਖ ਆਓ, ਜੇ ਤਾਂ ਮੋਟਰ ਚਲਾਉਣੀ ਤੇ ਚਲਾਓ, ਫਿਰ ਮੈਂ ਵੀ ਚਾਹ ਘੁੱਟ ਬਣਾਵਾਂ ਤੇ ਪੀਏ ਘੁੱਟ ਚਾਹ। ਮੈਂ ਡੀਕਣ ਡਈ ਹਾਂ ਤੁਹਾਨੂੰ ਵੀ ਆਉਂਦੇ ਤੇ ਬਣਾਉਣੀ।
ਚੱਲ ਮੈਂ ਉੱਥੋਂ ਬੰਬੀ ਤੋਂ ਫੇਰਾ ਮਾਰ ਕੇ ਆਉਣਾ, ਫਿਰ ਪੀਂਦੇ ਆ।
ਚੱਲ ਠੀਕ ਆ, ਮੈਂ ਬਣਾਉਂਦੀ ਉਹਨਾਂ ਚਿਰ। ਚਾਹੁੰਦੀ ਤਾਂ ਮੈਂ ਵੀ ਨੀ ਗੀ ਵੀ ਜੋਬਨ ਇੱਥੇ ਪੱਕਾ ਆਵੇ। ਜੇ ਉਹ ਪੱਕਾ ਆ ਗਿਆ, ਸਾਰੀ ਜ਼ਮੀਨ ਜਾਇਦਾਦ ਤੇ ਉਹਦਾ ਹੱਕ ਹੋ ਜਾਣਾ ਵਾ। ਮੈਂ ਤੇ ਇਹੋ ਚਾਹੁੰਦੀ ਆ ਵੀ ਦੋ ਚਾਰ ਦਿਨ ਆਵੇ, ਮਿਲ ਗਿਲ ਕੇ ਗਾਂਹ ਜਾਵੇ, ਰਿਸ਼ਤੇਦਾਰਾਂ ਨੂੰ ਇਹ ਹੋਵੇ ਵੀ ਪੱਕਾ ਨੀ ਗਾ ਗਿਆ, ਇੱਥੇ ਰਹਿੰਦਾ ਵਾ। ਕੋਈ ਗੱਲ ਨਹੀਂ, ਇਹਨਾਂ ਨੂੰ ਕਹਿੰਦੀ ਵੀ ਜਾਇਓ ਤੁਸੀਂ ਨਾ ਹੀ, ਫੋਨ ਤੇ ਹੀ ਉਹਦੇ ਨਾਲ ਗੱਲ ਕਰ ਲਿਓ ਵੀ ਜਿੱਦਣ ਆਇਆ ਨਾ ਲਵਲੀ, ਤੈਨੂੰ ਆਉਣਾ ਪੈਣਾ ਹੀ। ਉਹ ਸਾਨੂੰ ਬਾਰ-ਬਾਰ ਪੁੱਛਦਾ ਵਾ, ਸਾਡੀ ਵੀ ਇੱਜ਼ਤ ਦਾ ਸਵਾਲ ਵਾ, ਅਸੀਂ ਧੀ ਦਿੱਤੀ ਆ, ਕੱਲ ਨੂੰ ਸਾਰਾ ਟੱਬਰ ਉਹਨੂੰ ਮਿਹਣੇ ਮਾਰੂਗਾ ਤੇ ਮੁੜ ਕੇ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਹੁੰਦੀਆਂ, ਫਿਰ ਮੈਨੂੰ ਵੀ ਗੁੱਸਾ ਚੜ੍ਹਨਾ ਵਾ। ਕੋਈ ਗੱਲ ਨਹੀਂ, ਜਦੋਂ ਫੋਨ ਲਾਉਣਗੇ ਮੈਂ ਆਪ ਗੱਲ ਕਰ ਲੂੰਗੀ ਵੀ ਜੋਬਨ ਵੇਖ, ਗੁੱਸੇ ਵਿੱਚ ਬੰਦਾ ਕਦਮ ਚੁੱਕ ਲੈਂਦਾ ਵਾ, ਮੈਂ ਮੰਨਦੀ ਆ, ਪਰ ਅਸੀਂ ਰੁਪਿੰਦਰ ਨੂੰ ਨਹੀਂ ਡਾਂਟਦੇ ਰਹੇ। ਜੇ ਤੈਨੂੰ ਮੈਂ ਨਿੱਕੀ ਜਿਹੀ ਗੱਲ ਕਹਿਤੀ ਸੀ, ਤੂੰ ਤਾਂ ਗੱਲ ਪਹਾੜ ਤੇ ਹੀ ਚਾੜਤੀ। ਚੱਲ ਕੋਈ ਨਹੀਂ, ਹੁਣ ਜੋ ਵੀ ਹੋ ਗਿਆ ਵਾ ਨਾ, ਪੱਕਾ ਨਹੀਂ ਆਉਣਾ ਤੇ ਨਾ ਆ, ਦੋ ਚਾਰ ਦਿਨ ਪ੍ਰਾਹੁਣਿਆਂ ਵਾਂਗੂ ਆ, ਰਹਿ, ਹੱਸ ਖੇਡ, ਫੇਰ ਤੂੰ ਉੱਥੇ ਚੱਲ ਜੀ। ਕੋਈ ਗੱਲ ਨਹੀਂ, ਫੋਨ ਤੇ ਮੈਂ ਆਪ ਹੀ ਗੱਲ ਕਰੂੰਗੀ। ਚਾਹ ਤੇ ਘੁੱਟ ਬਣਾਵਾਂ, ਇਹਨਾਂ ਨੇ ਵੀ ਆ ਜਾਣਾ ਬੰਬੀ ਤੋਂ।
ਕਹਿਣ ਡੇ ਆ ਕੱਲ ਨੂੰ। ਹਾਂਜੀ, ਨਹੀਂ ਲਵਲੀ ਚੱਲ ਗਿਆ ਵਾ। ਹਾਂਜੀ, ਫਿਰ ਇਹਨਾਂ ਨੇ ਵੀ ਕੰਮ ਤੇ ਚੱਲ ਜਾਣਾ ਤੇ ਮੈਂ ਕਿਹਾ ਚੱਲ ਇੱਕ ਵਾਰੀ ਹੋ ਆਉਂਦੇ ਆ। ਹਾਂਜੀ, ਚਲੋ ਠੀਕ ਆ ਫਿਰ। ਹਾਂਜੀ, ਫਿਰ ਕੱਲ ਨੂੰ ਮਿਲਦੇ ਆ। ਠੀਕ ਆ।
ਕਿਹਦਾ ਫੋਨ ਆਉਣ ਡਿਆ?
ਮੰਮੀ ਨੂੰ ਕੀਤਾ ਸੀ।
ਅੱਛਾ, ਦੱਸਤਾ?
ਹਾਂਜੀ, ਮੈਂ ਦੱਸਤਾ, ਮੈਂ ਕਿਹਾ ਕੱਲ ਨੂੰ ਆਉਣਾ ਵਾ, ਤੇ ਕਹਿੰਦੇ ਚਲੋ ਕੋਈ ਗੱਲ ਨਹੀਂ ਆ ਜਿਓ। ਪੁੱਛਣ ਡੇ ਰਾਤ ਵੱਲੋਂ ਰਾਤ ਰਹਿਣਾ, ਮੈਂ ਨਹੀਂ ਰਾਤ ਰਿਹਾ ਤੇ ਫਿਰ ਸਰਦਾ ਨਹੀਂ ਆ।
ਠੀਕ ਹੈ। ਨਹੀਂ, ਕੋਈ ਨਹੀਂ, ਸ਼ਾਮਾਂ ਨੂੰ ਆ ਜਾਂਗੇ।
ਹਾਂਜੀ।
ਹਨਾ।
ਹਾਂਜੀ, ਤੇ ਰੁਪਿੰਦਰ ਵੀ ਆਈ ਸੀ।
ਅੱਛਾ।
ਡਈ ਕਹਿਣ, ਕਹਿੰਦੀ ਮੈਂ ਸਾਰਾ ਕੰਮ ਕਰ ਲਿਆ ਵਾ ਤੇ ਕੱਪੜੇ ਧੋ ਦਿੰਨੀ ਆ। ਮੈਂ ਤੇ ਕਿਹਾ ਇਹਨੂੰ, ਮੈਂ ਕਿਹਾ ਜੇ ਤੂੰ ਵੇਖ ਲਾ ਹੋਰ ਕੋਈ ਕੰਮ ਕਰਨਾ ਤੇ ਮੈਂ ਧੋ ਲੈਨੀ ਕੱਪੜੇ।
ਮੈਂ ਤੈਨੂੰ ਦੱਸਿਆ ਸੀ, ਲਵਲੀ ਸਮਝਾ ਕੇ ਗਿਆ ਵਾ, ਉਹਨੇ ਆਪੇ ਕੰਮ ਕਰੀ ਜਾਣਾ ਹੁਣ।
ਨਹੀਂ, ਹੁਣ ਤੇ ਠੀਕ ਲੱਗਣ ਡਈ ਆ।
ਹੂੰ।
ਚੱਲ ਅੱਗੇ ਲੜਾਈਆਂ ਹੁੰਦੀਆਂ ਸੀ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਚੱਲ ਕੰਮ ਕਰੀ ਜਾਊ, ਵਧੀਆ ਗੱਲ ਵਾ।
ਚੱਲ ਇਹ ਕਿ ਰਲ ਮਿਲ ਕੇ ਕਰ ਲਿਆ ਕਰੋ।
ਹਾਂਜੀ।
ਕਿੰਨਾ ਕੁ ਕੰਮ ਵਾ?
ਕੰਮ ਕਿਤੇ ਕਿੰਨਾ ਕੁ ਵਾ।
ਹਨਾ।
ਹਾਂਜੀ, ਇਹੋ ਉਦੋਂ ਕਰ ਲੈਂਦੀ ਤੇ ਇੰਨਾ ਰੌਲਾ ਨਾ ਪੈਂਦਾ।
ਆਹੋ, ਉਹਨੂੰ ਵਿਚਾਰੇ ਨੂੰ ਦੱਸਿਆ, ਪਤਾ ਨੀ ਉੱਥੇ ਟੈਨਸ਼ਨ ਲੈਂਦਾ ਹੋਣਾ, ਪਤਾ ਨੀ ਪਿੱਛੇ ਕੀ ਕਰਦੀਆਂ ਹੋਣਾ।
ਹਾਂਜੀ। ਨਹੀਂ ਚੱਲ ਤੁਹਾਨੂੰ ਫੋਨ ਆਊਗਾ ਨਾ ਲਵਲੀ ਦਾ ਤੇ ਤੁਸੀਂ ਗੱਲ ਕਰ ਲਿਓ ਵੀ।
ਨਹੀਂ, ਮੈਂ ਆਪ ਹੀ ਕਰ ਦੇਣਾ ਉਹਨੂੰ ਵੀ ਹੁਣ ਠੀਕ ਹੈ ਘਰ ਸਭ ਕੁਛ।
ਹਾਂਜੀ, ਠੀਕ ਠਾਕ ਵਾ। ਹਾਂਜੀ।
ਹਨਾ।
ਮੈਂ ਤੇ ਕਿਹਾ ਇਹਨੂੰ, ਮੈਂ ਕਿਹਾ ਪਿੰਡ ਜਾਣਾ ਕੱਲ ਨੂੰ, ਤੇ ਕਹਿਣ ਡਈ ਚੱਲ ਜਿਓ ਰਾਤ ਰਹਿ ਆਇਓ। ਮੈਂ ਨਹੀਂ ਰਾਤ ਰਿਹਾ ਤੇ ਚਲੋ ਨਹੀਂ ਸਰਦਾ, ਤੇ ਸਾਰਾ ਦਿਹਾੜੀ ਹੋ ਕੇ ਆ ਜਾਂਗੀ ਮੈਂ।
ਚੱਲ ਸਵੇਰੇ ਟਾਈਮ ਨਾਲ ਉੱਠਦੀ, ਠੀਕ ਆ?
ਹਾਂਜੀ।
ਤੇ ਟਾਈਮ ਨਾਲ ਚੱਲ ਜਾਂਗੇ ਤੇ ਟਾਈਮ ਨਾਲ ਆਉਣ ਵਾਲੇ ਬਣਾਂਗੇ।
ਆਹੋ, ਫਿਰ ਘਰ ਵੀ ਪਿੱਛੋਂ ਕੋਈ ਨਾ ਕੋਈ ਆ ਹੀ ਜਾਂਦਾ ਵਾ, ਉਹ ਵੀ ਫਿਰ ਇਕੱਲੀ ਘਰ।
ਆਹੋ, ਠੀਕ ਆ।
ਹਾਂਜੀ।
ਕੋਈ ਗੱਲ ਨਹੀਂ, ਟਾਈਮ ਨਾਲ ਆ ਜਾਂਗੇ ਆਪਾਂ ਸ਼ਾਮ ਨੂੰ।
ਹਾਂਜੀ ਹਾਂਜੀ।
ਹਨਾ।
ਚਲੋ ਠੀਕ ਆ, ਬੈਠੋ ਤੁਸੀਂ।
ਚੱਲ ਆ ਚਾਹ ਘੁੱਟ।
ਰੁਪਿੰਦਰ, ਗੱਲ ਸੁਣ ਪੁੱਤ ਮੇਰੀ, ਮੈਂ ਤੇਰੇ ਡੈਡੀ ਨਾਲ ਨਾ ਸਾਰੀ ਗੱਲ ਕੀਤੀ ਆ।
ਕਿਹੜੀ ਗੱਲ ਅੰਮੀ?
ਗੱਲ ਉਹ ਹੀ ਜਿਹੜੀ ਤੂੰ ਫੋਨ ਤੇ ਮੈਨੂੰ ਦੱਸੀ ਸੀ।
ਅੱਛਾ ਅੱਛਾ, ਕੀ ਕਹਿੰਦੇ?
ਕਹਿਣਾ ਉਹਨਾਂ ਵਿਚਾਰਿਆਂ ਨੇ ਕੀ ਆ, ਆਂਦੇ ਅੱਗੇ ਮੈਂ ਗਿਆ ਤੇ ਹੈਗਾ ਹਾਂ, ਨਾਲ ਆਇਆ ਨੀਗਾ। ਹੁਣ ਸਾਨੂੰ ਲਵਲੀ ਦਾ ਕਰਕੇ ਸਾ- ਇਹ ਵੀ ਅੱਕ ਚੱਬਣਾ ਪੈਣਾ ਵਾ, ਫੇਰ ਜਾਣਾ ਪੈਣਾ ਵਾ।
ਅੱਛਾ। ਤੇ ਚਲੋ ਕੋਈ ਨੀ ਅੰਮੀ, ਵੇਖ ਲਓ।
ਕੋਈ ਨਹੀਂ, ਲਵਲੀ ਜਦੋਂ ਆਊਗਾ ਨਾ ਛੁੱਟੀ, ਸਾਨੂੰ ਇੱਕ ਅੱਧਾ ਦਿਨ ਪਹਿਲਾਂ ਦੱਸੀ ਵੀ ਉਹਨੇ ਆਉਣਾ ਵਾ, ਤੇ ਫੇਰ ਅਸੀਂ ਨਾ ਪਿਓ ਤੇਰੇ ਨੂੰ ਮੈਂ ਘੱਲੂੰਗੀ ਜਾਂ ਫੋਨ ਕਰਾਉਂਗੀ ਤੇ ਉਹਨੂੰ ਮੰਗਾ ਲਾਂਗੀ।
ਆਹੋ ਚਲੋ ਕੋਈ ਨੀ, ਮੈਂ ਦੱਸ ਦੂੰਗੀ ਤੁਹਾਨੂੰ ਜਿੱਦਣ ਆਉਣਾ ਹੋਊ, ਫਿਰ ਲੈ ਆਇਓ ਕੋਈ ਨੀ।
ਆਹੋ, ਤੇ ਗੱਲ ਇਹ ਆ ਵੀ ਰੁਪਿੰਦਰ, ਲਵਲੀ ਨੂੰ ਕੀ ਕੰਮ ਆ ਜਿਹੜਾ ਜੋਬਨ ਬਾਰੇ ਬਾਰ-ਬਾਰ ਪੁੱਛਦਾ ਵਾ?
ਉਹ ਮੰਮੀ ਜੀ, ਹੁਣ ਇੰਨੀ ਗੱਲ ਦਾ ਤੇ ਮੈਨੂੰ ਵੀ ਨੀ ਗਾ ਪਤਾ ਹੈਗਾ ਕਿ ਕਿਉਂ ਪੁੱਛਦੇ ਆ ਤੇ ਕਿਉਂ ਨਹੀਂ।
ਹਾਂ।
ਚੱਲ ਇਹ ਕੀ ਫਿਕਰ ਤੇ ਹੁੰਦੀ ਆ ਨਾ, ਫਿਰ ਵੀ ਘਰ ਦੇ ਵਿੱਚ ਹੈਗੀ ਆ ਉਹ। ਬੰਦਾ ਪੁੱਛਦਾ ਕਿਸਦਾ ਤਾਂ ਹੈ ਹੀ ਆ, ਜੇ ਨਾ ਪੁੱਛੋ ਫਿਰ ਕਹਿਣਾ ਵਾ ਕਿ ਲੈ ਸਾਡੇ ਵੱਲੋਂ ਕਿਹੜਾ ਪੁੱਛਿਆ ਵਾ।
ਹੈ ਤਾਂ ਗੱਲ ਠੀਕ ਆ, ਪਰ ਜਿੱਦਾਂ ਦੇ ਸਾਡੇ ਘਰ ਦੇ ਹਾਲਾਤ ਵਾ ਨਾ, ਮੈਨੂੰ ਤੇ ਫਿਕਰ ਲੱਗਾ ਰਹਿੰਦਾ ਵਾ। ਨਾ ਤੇ ਰੋਟੀ ਪਕਾਉਣ ਨੂੰ ਜੀ ਕਰਦਾ ਈ ਤੇ ਨਾ ਖਾਣ ਨੂੰ ਜੀ ਕਰਦਾ ਈ, ਵੀ ਜੇ ਇਹ ਸਾਰੀ ਗੱਲ ਦਾ ਪ੍ਰਾਹੁਣੇ ਨੂੰ ਪਤਾ ਲੱਗ ਗਿਆ, ਕੀ ਸੋਚੂਗਾ ਵੀ ਇਦਾਂ ਦੇ ਆ।
ਉਹ ਤਾਂ ਮੰਮੀ ਜੀ ਫਿਰ ਬਾਅਦ ਚ ਵੇਖੀ ਜਾਊਗੀ ਫਿਰ ਕੀ ਹੁੰਦਾ ਤੇ ਕੀ ਨਹੀਂ।
ਕਿਉਂ ਵੀ ਉਹਨੂੰ ਇਹ ਥੋੜਾ ਪਤਾ ਵਾ ਵੀ ਇਹਨਾਂ ਦਾ ਵਾ ਕਿ ਜਾਂ ਇਹਨਾਂ ਨੇ ਲਿਆਂਦਾ ਵਾ। ਉਹਨੂੰ ਤੇ ਇਹੋ ਹੀ ਆ ਨਾ ਰੁਪਿੰਦਰ ਦਾ ਸਕਾ ਭਰਾ ਵਾ।
ਆਹੋ ਨਹੀਂ, ਉਹ ਤਾਂ ਫਿਰ ਇੰਨਾ ਕੁ ਇਹਨਾਂ ਨੂੰ ਪਤਾ ਹੀ ਆ ਵੀ ਭਰਾ ਹੀ ਆ, ਇੰਨੀ ਗੱਲ ਦਾ ਨਹੀਂ ਪਤਾ ਹੈਗਾ ਵੀ।
ਆਹੋ, ਤੇ ਕੋਈ ਨਹੀਂ। ਤੇ।
ਚੱਲ ਕੋਈ ਨੀ, ਤੁਸੀਂ ਦੋ ਕੁ ਦਿਨ ਗੇਤੇ ਲੈ ਆਇਓ ਇਹਨਾਂ ਦੇ ਆਉਣ ਤੋਂ ਪਹਿਲਾਂ, ਇਹਨਾਂ ਨੇ ਹੁਣ ਮੰਮੀ ਜੀ ਆਉਣਾ ਹੈਗਾ ਜੇ।